A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਡਾਕਟਰ ਡੇ ਹੈ। ਡਾਕਟਰ ਡੇ ਦੇ ਮੌਕੇ ਤੇ ਅੱਜ ਸਾਰੇ ਡਾਕਟਰ ਸਾਹਿਬਾਨਾਂ ਨੂੰ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਸ਼੍ਰੀ ਵਿਸ਼ਵਕਰਮਾ ਸਭਾ ਕੁਰਾਲੀ, ਜਿਨ੍ਹਾਂ ਦੇ ਪ੍ਰਧਾਨ ਨੇ ਮਾਸਟਰ ਸਰਦਾਰ ਗੁਰਮੁਖ ਸਿੰਘ ਜੀ ਅਤੇ ਉਹਨਾਂ ਦੀ ਸਾਰੀ ਸਭਾ, ਸੋ ਉਹਨਾਂ ਦੇ ਵੱਲੋਂ ਅੱਜ ਜੋ ਕਮਿਊਨਿਟੀ ਹੈਲਥ ਸੈਂਟਰ ਕੁਰਾਲੀ ਹੈ, ਇੱਥੇ ਅੱਜ ਡਾਕਟਰਾਂ ਦਾ ਮਾਣ ਸਨਮਾਨ ਕੀਤਾ ਗਿਆ ਹੈ। ਸੋ ਇੱਥੇ ਦੀ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਹਾਂ ਅਤੇ ਜੋ ਡਾਕਟਰ ਸਾਹਿਬਾਨ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਜੋ ਵਿਸ਼ਵਕਰਮਾ ਸਭਾ ਦੇ ਪ੍ਰਧਾਨ ਨੇ ਮਾਸਟਰ ਗੁਰਮੁਖ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ। ਡਾਕਟਰ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਅੱਜ ਡਾਕਟਰ ਡੇ ਦੀਆਂ।
Thank you, thank you very much.
ਜੀ, ਸੋ ਅੱਜ ਵਿਸ਼ਵਕਰਮਾ ਸਭਾ ਦੇ ਵੱਲੋਂ ਸਨਮਾਨਿਤ ਕੀਤਾ ਗਿਆ, ਕੀ ਕਹਿਣਾ?
नहीं, बहुत विश्वकर्मा फाउंडेशन हर 3-4 साल से रेगुलरली आते हैं doctor Day पे और हमारी सब डॉक्टर्स की हौसला अफजाई करते हैं। इनका बहुत बहुत thank you. Specially Gurmukh uncle का बहुत धन्यवाद कि हर बार आकर हमें हौसला देते हैं और आगे और बढ़िया काम करने का मौका देते हैं।
ਜੀ।
Thank you.
Thank you. So doctor ਸਾਹਿਬ, ਜਿਹੜੇ ਡਾਕਟਰ ਨੇ ਇੱਕ ਦੂਸਰੇ ਰੱਬ ਮੰਨੇ ਜਾਂਦੇ ਨੇ, ਸੋ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਇਹ ਬਿਲਕੁਲ ਸਹੀ ਗੱਲ ਹੈ ਕਿ ਡਾਕਟਰ ਨੂੰ ਰੱਬ ਦਾ ਦੂਜਾ ਰੂਪ ਮੰਨਿਆ ਜਾਂਦਾ। ਜਦੋਂ ਮਰੀਜ਼ ਸਾਡੇ ਕੋਲ ਆਉਂਦਾ, ਉਹ ਕਾਫੀ ਇੱਕ ਤਾਂ ਫਿਜ਼ੀਕਲੀ ਇਲ ਹੁੰਦਾ ਹੈ ਅਤੇ ਮੈਂਟਲੀ ਵੀ ਇਲ ਹੁੰਦਾ ਹੈ। ਅਸੀਂ ਉਹਨੂੰ ਦਵਾਈ ਦੇ ਨਾਲ ਨਾਲ ਆਪਣੀ ਗੱਲਾਂ ਦੇ ਰਾਹੀਂ, ਆਪਣੀ ਦੁਆਵਾਂ ਦੇ ਨਾਲ ਉਹਨੂੰ ਠੀਕ ਕਰ ਦਿੰਦੇ ਹਾਂ। ਇਸ ਕਰਕੇ ਸਾਨੂੰ ਇਹ ਦਰਜਾ ਵੀ ਦਿੱਤਾ ਗਿਆ ਹੈ।
ਸੋ ਜੋ ਮਰੀਜ਼ ਹੈ, ਉਹਦੀ ਉਮੀਦ ਇੱਕ ਡਾਕਟਰ ਤੇ ਹੀ ਹੁੰਦੀ ਹੈ।
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ।
ਸੋ ਅੱਜ ਦੇ ਡਾਕਟਰ ਡੇ ਬਾਰੇ ਕੀ ਕਹੋਗੇ?
ਮੈਂ ਅੱਜ ਦੇ ਡਾਕਟਰ ਡੇ ਬਾਰੇ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਇੱਦਾਂ ਹੀ ਤੁਹਾਨੂੰ ਸੇਵਾਵਾਂ ਪ੍ਰਦਾਨ ਕਰਦੇ ਰਹੀਏ, ਅਸੀਂ ਖੁਦ ਵੀ ਤੰਦਰੁਸਤ ਰਹੀਏ ਅਤੇ ਤੁਹਾਨੂੰ ਵੀ ਤੰਦਰੁਸਤ ਕਰੀਏ। Thank you so much.
ਹਾਂਜੀ ਡਾਕਟਰ ਸਾਹਿਬ, ਮੁਬਾਰਕਾਂ ਜੀ ਡਾਕਟਰ ਡੇ ਦੀਆਂ ਪਹਿਲਾਂ ਤਾਂ ਤੁਹਾਨੂੰ।
Thank you, thank you ਜੀ।
ਜੀ, ਸੋ ਅੱਜ ਵਿਸ਼ਵਕਰਮਾ ਸਭਾ ਦੇ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਡਾਕਟਰ ਡੇ ਬਾਰੇ ਕੀ ਕਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਵਿਸ਼ਵਕਰਮਾ ਸੁਸਾਇਟੀ ਦਾ, ਜਿਹਨੇ ਸਾਨੂੰ ਸਨਮਾਨਿਤ ਕੀਤਾ। ਇੱਕ ਦਿਨ ਹੀ ਸਹੀ, ਪਰ ਚਲੋ ਇੱਜ਼ਤ ਮਾਨ ਬਖਸ਼ਣਾ ਬਹੁਤ ਵਧੀਆ ਲੱਗਦਾ। ਜਿੱਦਾਂ ਦੇਖਦੇ ਹਾਂ, ਅੱਜ ਕੱਲ੍ਹ ਇੰਨੀ ਤਾਂ ਰਿਸਪੈਕਟ ਨਹੀਂ ਹੋ ਰਹੀ ਡਾਕਟਰਸ ਦੀ, ਖਾਸ ਕਰਕੇ ਗੌਰਮੈਂਟ ਡਾਕਟਰਸ ਦੀ, ਪਰ ਵੀ ਆਰ ਥੈਂਕਫੁਲ ਕਿ ਤੁਸੀਂ ਆਏ ਤੇ ਸਾਡੇ ਬਾਰੇ ਕੀਤਾ। Thank you.
So happy Dhiman ਜੀ, ਅੱਜ ਤੁਹਾਡੀ ਇਹ ਸਭਾ ਦੇ ਵੱਲੋਂ ਡਾਕਟਰ ਡੇ ਦੇ ਮੌਕੇ ਤੇ ਡਾਕਟਰਾਂ ਦਾ ਸਨਮਾਨ ਵੀ ਕੀਤਾ ਗਿਆ, ਕੀ ਕਹਿਣਾ?
ਹਾਂਜੀ, ਅੱਜ ਡਾਕਟਰ ਡੇ ਹੈ ਜੀ, ਸਾਰਾ ਵਰਲਡ ਅੱਜ ਡਾਕਟਰ ਡੇ ਮਨਾ ਰਿਹਾ। ਅਸੀਂ ਵੀ ਅੱਜ ਆਪਣੀ ਵਿਸ਼ਵਕਰਮਾ ਸਭਾ ਵੱਲੋਂ ਸਿਵਲ ਹਸਪੀਟਲ ਕੁਰਾਲੀ ਆਏ ਹਾਂ। ਸਾਡੇ ਇੱਥੇ ਬਹੁਤ ਵਧੀਆ ਵਧੀਆ ਡਾਕਟਰ ਆਏ। ਡਾਕਟਰ ਦਵਿੰਦਰ ਗੁਪਤਾ ਜੀ ਆਰਥੋਪੈਡਿਕ ਦੇ ਬਹੁਤ ਮਾਹਰ ਡਾਕਟਰ ਹੈ। ਬਾਕੀ ਹੋਰ ਵੀ ਚੰਗੀ ਜੋਬ ਕਰ ਰਹੇ ਸਾਰੇ ਆਪਣੀ। ਇਹਨਾਂ ਨੂੰ ਸਭ ਨੂੰ ਆਪਾਂ ਸ਼ੁਭਕਾਮਨਾ, ਵਧਾਈਆਂ ਦੇਣ ਆਏ ਹਾਂ ਵੀ ਡਾਕਟਰ ਡੇ 'ਤੇ ਇਹ ਬੂਸਟ ਹੋਣ, ਹੋਰ ਵਧੀਆ ਕੰਮ ਕਰਨ। ਜਿਵੇਂ ਸਾਡੇ ਮਾਸਟਰ ਨੇ ਦੱਸਿਆ ਵੀ ਨੈਕਸਟ ਟੂ ਗੋਡ ਡਾਕਟਰ ਹੁੰਦੇ ਆ ਅਤੇ ਡਾਕਟਰ ਰੱਬ ਦਾ ਰੂਪ ਹੈ ਅਤੇ ਅਸੀਂ ਰੱਬ ਦਾ ਰੂਪ ਮੱਕੀ ਤੁਸੀਂ ਸਾਕਸ਼ਾਤ ਦੇਖ ਸਕਦੇ ਆ। ਅਸੀਂ ਅੱਜ ਇਹ ਡਾਕਟਰ ਡੇ ਸਿਵਲ ਹਸਪੀਟਲ ਮਨਾਉਣ ਆਏ ਵੀ ਜੋ ਸਾਡੇ ਡਾਕਟਰਸ ਹੈ ਹੋਰ ਵਧੀਆ ਕੰਮ ਕਰ ਰਹੇ ਹੈ। ਸਿਵਲ ਹਸਪੀਟਲ ਬਹੁਤ ਤਰੱਕੀ ਕਰ ਰਿਹਾ ਸਾਡਾ, ਇਹ ਉਹਨਾਂ ਦੇ ਉਪਰਾਲਾ। ਸਾਰੇ ਡਾਕਟਰਸ ਨੂੰ ਵਧਾਈਆਂ ਸਾਡੇ। Thank you, thank you.
So master ਜੀ, ਤੁਸੀਂ ਵਿਸ਼ਵਕਰਮਾ ਸਭਾ ਦੇ ਪ੍ਰਧਾਨ ਵੀ ਹੋ। ਸੋ ਪ੍ਰਧਾਨ ਹੋਣ ਦੇ ਨਾਤੇ ਅੱਜ ਤੁਹਾਡੀ ਸਾਰੀ ਸੁਸਾਇਟੀ ਦੇ ਵੱਲੋਂ ਅੱਜ ਹਸਪੀਟਲ ਦੇ ਵਿੱਚ ਆ ਕੇ ਜੋ ਡਾਕਟਰ ਡੇ ਤੇ ਸਨਮਾਨਿਤ ਕੀਤਾ ਗਿਆ।
ਸਾਡੀ ਵਿਸ਼ਵਕਰਮਾ ਸੁਸਾਇਟੀ ਨੇ ਉਪਰਾਲਾ ਕੀਤਾ ਕਿ ਡਾਕਟਰ ਜਿਹੜੇ ਨੇ ਰੱਬ ਦਾ ਰੂਪ ਨੇ। ਰੱਬ ਤੋਂ ਬਾਅਦ ਅਸੀਂ ਡਾਕਟਰ ਸਾਹਿਬ ਨੂੰ ਆਪਣਾ ਸਭ ਤੋਂ ਉੱਤੇ ਮੰਨਦੇ ਹਾਂ। ਸੋ ਇਸ ਲਈ ਅੱਜ ਡਾਕਟਰ ਡੇ 'ਤੇ ਵਿਸ਼ਵਕਰਮਾ ਸੁਸਾਇਟੀ ਨੇ ਡਾਕਟਰ ਨੂੰ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ। ਡਾਕਟਰ ਜਿਹੜੇ ਨੇ, ਜਿਹੜੀ ਹੈ ਦਵਾਈ ਜਿਹੜੀ ਹੈ ਉਹ ਡਿਜ਼ੀਜ਼ ਨੂੰ ਠੀਕ ਕਰਦੀ ਹੈ, ਪਰ ਡਾਕਟਰ ਜਿਹੜੇ ਨੇ ਉਹ ਮਰੀਜ਼ ਨੂੰ ਠੀਕ ਕਰਦੇ ਨੇ। ਸੋ ਡਾਕਟਰ ਜਿਹੜੇ ਨੇ ਨੈਕਸਟ ਟੂ ਗੋਡ, ਰੱਬ ਤੋਂ ਬਾਅਦ ਜੇ ਨਾਂ ਕਿਸੇ ਦਾ ਹੈ ਤਾਂ ਡਾਕਟਰ ਦਾ ਹੈ। ਸੋ ਸੁਸਾਇਟੀ ਦੇ ਵਿੱਚ ਡਾਕਟਰਜ਼ ਨੂੰ ਜ਼ਰੂਰ ਸਾਨੂੰ ਇੱਜ਼ਤ ਮਾਣ ਦੇਣਾ ਚਾਹੀਦਾ, ਕਿਉਂਕਿ ਜਦੋਂ ਮਰੀਜ਼ ਜਿਹੜਾ ਉਹ ਬਹੁਤ ਜ਼ਿਆਦਾ ਦੁਖੀ ਹੁੰਦਾ ਅਤੇ ਉਸ ਨੂੰ ਬਹੁਤ ਵੱਡੀ ਬਿਮਾਰੀ ਘੇਰ ਲੈਂਦੀ ਹੈ, ਤਾਂ ਫਿਰ ਉਸ ਦਾ ਇੱਕੋ ਇੱਕ ਸਹਾਰਾ ਜਿਹੜੇ ਨੇ ਉਹ ਡਾਕਟਰ ਹੁੰਦੇ ਨੇ। ਸੋ ਇਸ ਲਈ ਅੱਜ ਅਸੀਂ ਸਭਾ ਸਾਡੀ ਜਿਹੜੀ ਹੈ ਉਹ ਮਾਣ ਮਹਿਸੂਸ ਕਰ ਰਹੀ ਹੈ ਕਿ ਅਸੀਂ ਅੱਜ ਡਾਕਟਰ ਡੇ 'ਤੇ ਸਾਡੇ ਕੁਰਾਲੀ ਹਸਪੀਟਲ ਦੇ ਬਹੁਤ ਹੀ ਤਜਰਬੇਕਾਰ, ਓਨੈਸਟ, ਇਮਾਨਦਾਰ, ਡੈਡੀਕੇਟਡ ਆਪਣੇ ਮਿਸ਼ਨ ਪ੍ਰਤੀ, ਉਹਨਾਂ ਡਾਕਟਰਸ ਨੂੰ ਅਸੀਂ ਸਨਮਾਨਿਤ ਕਰਕੇ ਮਾਣ ਮਹਿਸੂਸ ਕਰਦੇ ਹਾਂ।
ਜਿਵੇਂ ਕਹਿ ਦਿੰਦੇ ਆ ਕਿ ਸਰਕਾਰੀ ਹਸਪੀਟਲ ਦੇ ਵਿੱਚ ਨਾ ਜਾਓ, ਇਲਾਜ ਨਹੀਂ ਹੁੰਦੇ, ਪ੍ਰਾਈਵੇਟ ਜਾਓ, ਇਹਦੇ ਬਾਰੇ ਕੀ ਕਹੋਗੇ?
ਮੈਂ ਇਹਦੇ ਬਾਰੇ ਕਹਾਂਗਾ ਕਿ ਨਹੀਂ, ਜੋ ਡਾਕਟਰ ਜਿਹੜੇ ਨੇ ਕੁਆਲੀਫਾਈਡ ਸਰਕਾਰੀ ਹਸਪੀਟਲ ਦੇ ਨੇ, ਅਗਰ ਆਪਾਂ ਉਹਨਾਂ ਤੋਂ ਦਵਾਈ ਲੈਂਦੇ ਹਾਂ ਤਾਂ ਸਾਨੂੰ ਉਹ ਇੱਕ ਤਾਂ ਪਹਿਲੀ ਗੱਲ ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਮਰੀਜ਼ ਨੂੰ ਅਸੀਂ ਹੁਣੇ ਠੀਕ ਕਰਨਾ, ਕਿਉਂਕਿ ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਅਸੀਂ ਮਰੀਜ਼ ਨੂੰ ਠੀਕ ਕਰਕੇ ਆਪਣੀ ਮਾਰਕੀਟ ਬਣਾਉਣੀ ਹੈ। ਉਹਨਾਂ ਨੂੰ ਸਰਕਾਰ ਤਨਖਾਹ ਦੇ ਰਹੀ ਹੈ, ਉਹਨਾਂ ਨੇ ਮਰੀਜ਼ ਨੂੰ ਇਸ ਢੰਗ ਨਾਲ ਠੀਕ ਕਰਨਾ। ਹੁਣ ਕੀ ਕਰਦੇ ਨੇ ਡਾਕਟਰ, ਮਰੀਜ਼ ਆਇਆ, ਡੋਜ਼ ਇੰਨੀ ਜ਼ਿਆਦਾ ਦੇ ਦਿੱਤੀ, ਇੱਕਦਮ ਮਰੀਜ਼ ਠੀਕ ਹੋ ਗਿਆ, ਕਿਉਂਕਿ ਉਸ ਨੂੰ ਇਹ ਹੋ ਗਿਆ ਮੇਰਾ ਮਰੀਜ਼ ਤਾਂ ਠੀਕ ਹੋ ਗਿਆ, ਕੱਲ੍ਹ ਨੂੰ ਉਹਦੇ ਕੋਲ ਹੋਰ ਮਰੀਜ਼ ਆਉਣੇ ਸ਼ੁਰੂ ਹੋ ਜਾਣੇ। ਪਰ ਨਹੀਂ, ਸਰਕਾਰੀ ਡਾਕਟਰ ਤੁਹਾਨੂੰ ਕਦੇ ਵੀ ਡੋਜ਼ ਜਿਹੜੀ ਹੈ ਉਹ ਜ਼ਿਆਦਾ ਨਹੀਂ ਦੇਵੇਗਾ, ਉਹ ਹੌਲੀ ਹੌਲੀ ਦੇਖੇਗਾ ਕਿ ਕਿਵੇਂ ਮਰੀਜ਼ ਨੂੰ ਸਟੈਪ ਬਾਈ ਸਟੈਪ ਠੀਕ ਕਰਨਾ, ਜਿਹੜਾ ਕਿ ਬਹੁਤ ਜ਼ਰੂਰੀ ਹੈਗਾ। ਸੋ ਇਸ ਲਈ ਸਾਨੂੰ ਸਰਕਾਰੀ ਡਾਕਟਰਸ ਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਹੈ।
ਧੰਨਵਾਦ।